ਲਓ ਜੀ ਬਾਬੇ, welcome back ਆ ਤੁਹਾਡਾ ਨਿਊ ਬਲੌਗ 'ਚ। ਹਾਜ਼ਰ ਹਾਂ ਨਵਾਂ ਬਲੌਗ ਲੈ ਕੇ ਤੁਹਾਡਾ ਆਪਣਾ Dullat vlogger ਨਾਲ ਝੁੱਡੂ ਹਰਮਨਪ੍ਰੀਤ ਬ్రో, ਹਰਮਨਪ੍ਰੀਤ ਔਜਲਾ ਵੀਰੇ, ਪਿੰਡ ਛਾੜਾ ਵੀਰ ਦਾ। ਤੇ ਆਹ ਆਪਣੀ ਗੱਡੀ 'ਚ ਬਾਜ ਤੁਹਾਨੂੰ ਦੱਸੀ ਹੈ। ਤੇ ਅੱਜ ਆਪਾਂ ਜਾ ਰਹੇ ਹਾਂ ਮਹਿਲਾਂ, ਕਿਉਂ ਬੈਂਕ ਦੇ ਪਹਿਲਾਂ ਥੋੜੇ ਜਿਹੇ ਕੰਮਕਾਰ ਕਰ ਰਹੇ ਸੀ, ਹੁਣ ਆਪਾਂ ਜਾ ਰਹੇ ਹਾਂ ਮਹਿਲਾਂ। ਤੇ ਮਹਿਲਾਂ ਜਾ ਕੇ ਆਪਾਂ ਆਪਣੇ ਮਿੱਤਰਾਂ ਨੂੰ ਮਿਲਦੇ ਹਾਂ। ਤੇ ਸਾਰਿਆਂ ਨੂੰ ਵੱਡੀ ਗੱਲ ਬਾਬੇ, ਉਹ ਇੱਕ ਸਰਪ੍ਰਾਈਜ਼ ਤਕੜਾ ਤਿਆਰ ਹੋ ਰਿਹਾ। ਇੱਕ ਤਾਂ ਦਿਖਾ ਤਾਂ ਦੇ, ਹੁਣ ਦਿਖਾ ਦੇ ਤੇਰਾ। ਆ ਲੋ ਬਾਬਿਓ, ਝੁੱਡੂ ਪ੍ਰੀਤ ਨੇ ਪਹਿਲਾਂ ਲੈਤਾ ਦੀ 12, ਠੀਕ ਆ, ਹੁਣ ਜੇ ਪਿੱਛੇ ਜੇ ਜਿਹੜੀ ਹੁਣ ਦੀ ਗੱਲ ਆ, ਉਦੋਂ ਪਹਿਲਾਂ ਤਾਂ ਜਿਹੜੇ ਮਰਜ਼ੀ। ਫੇਰ ਇਹਨੇ ਲੈ ਲਿਆ 13, ਠੀਕ ਆ, ਜੋ ਕਿ ਵਧੀਆ ਫੋਨ ਦੀ ਕਾਫੀ। ਫਿਰ ਉਸ ਤੋਂ ਬਾਅਦ ਚੋਂ ਮੇਰੇ ਭਰਾ ਨੇ ਲੈ ਲਿਆ 13 ਪ੍ਰੋ। ਮੁਬਾਰਕਾਂ ਦੋ ਸਾਰੇ ਮੇਰੇ ਵੀਰ ਮਿੱਤਰ ਭਰਾ, ਹੁਣ ਮੇਰੇ ਭਰਾ ਨੂੰ ਵਧਾਈਆਂ।
ਸਾਰਿਆਂ ਨੂੰ ਕਿਹਾ ਸੀ ਵੀ ਸੱਪ ਕੱਢਾਂਗੇ, ਕੱਢ।
13 ਪ੍ਰੋ ਲੈ ਲਿਆ ਭਰਾ ਨੇ, ਸਿਰਾ ਐਨ ਜਮੀ ਐਂਡਲੈਸ ਫੋਨ ਆ, ਜਮੀ ਕੋਕਾ। ਤੇ ਤੁਹਾਡਾ ਭਰਾ ਅੱਜ ਤੁਹਾਨੂੰ ਦੇਊਗਾ ਸਰਪ੍ਰਾਈਜ਼, ਜੇ ਕੁਛ ਰੱਬ ਦੇ ਭਾਣੇ ਨਾ ਹੋਇਆ। ਵੈਸੇ ਇੱਕ ਥੋੜਾ ਜਿਹਾ ਐਕਸੀਡੈਂਟ ਹੋਣ ਤੋਂ ਬਚ ਗਏ ਸੀ, ਆਪਣੀ ਗੱਡੀ ਨਾ ਫੁੱਟ ਪਾਰਕ ਨਾਲ ਘਿਸਰ ਗਈ ਤੀ ਮਾੜੀ ਜੀ, ਪਰ ਬਚਤ ਰਹੀ, ਬਚਤ ਰਹਿ ਗਈ ਬਾਬੇ। ਉਹ ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਫਿਕਰ ਨਹੀਂ, ਕੋਈ ਫੱਕ ਨਹੀਂ, ਕੋਈ ਚੱਕਰ ਨਹੀਂ। ਰੱਬ ਦੇਣ ਵਾਲਾ ਸੀ ਉਡਾਉਣ ਵਾਲੇ, ਠੀਕ ਹੈ ਨਹੀਂ ਝੁੱਡੂ?
ਹਾਂ।
ਪੈਸੇ
ਮੈਂ ਵੀ ਪੈਸੇ ਹੀ ਹੈ।
ਉਹ ਕੋਈ ਗਲਤ ਨਹੀਂ ਸਮਝਣਾ, ਡਬਲ ਮੀਨਿੰਗ ਨਹੀਂ ਕੱਢਣਾ ਕਿਸੇ ਨੇ। ਦੇਖੋ ਮੇਰੇ ਭਰਾ ਸਾਰੇ, ਗਲਤ ਮੀਨਿੰਗ ਨਾ ਕੱਢਿਆ ਕਰੋ। ਆਪਾਂ ਪੈਸੇ ਉਡਾਉਣ ਦੀ ਗੱਲ ਕਰੀਏ, ਤੁਸੀਂ ਕਈ ਬੰਦੇ ਗਲਤ ਸਮਝ ਲੈਂਦੇ ਸਾਰੇ ਉਡਾਉਣ। ਨਹੀਂ, ਉਹ ਨਹੀਂ ਵੀਰੇ, ਉਹ ਨਹੀਂ, ਇਹ ਪੈਸੇ ਉਡਾਉਣ ਦੀ ਗੱਲ ਕਰੀਏ ਵੀ ਰੱਬ ਦੇਈ ਜਾਂਦਾ, ਆਪਾਂ ਉਡਾਈ ਜਾਂਦੇ। ਉਹ ਕਈ ਨਾ ਸਾਲੇ ਦੂਜਾ ਮੀਨਿੰਗ ਸਮਝ ਜਾਂਦੇ ਨੇ, ਇਹਨੂੰ ਪਤਾ ਤਾਂ ਹੈਗਾ।
ਉਹ ਸਾਰੀ ਸਮਝਦੇ ਨੇ।
ਹਾਂ, ਵੀ ਦੂਜੇ ਮੀਨਿੰਗ ਸਮਝਦੇ ਨੇ। ਬਾਕੀ ਬਾਬੇ ਉਹ ਸਾਰਿਆਂ ਦੇ ਪਰਿਵਾਰ ਚੜ੍ਹਦੀ ਕਲਾ ਚ ਹੋਣਗੇ। ਕਿਉਂ Dullat vlogger ਥੋੜਾ ਜਿਹਾ ਡਾਊਨ ਹੋ ਗਿਆ ਸੀ ਬਾਬੇ, ਵਲੌਗ ਥੋੜੇ ਜਿਹੇ ਲੇਟ ਹੋ ਗਏ ਸੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਰੋਲਾ ਬੰਨਣਾ ਹੈ ਬਰੋਲਾ, ਕੋਈ ਚੱਕਰ ਵਾਲੀ ਗੱਲ ਨਹੀਂ ਬਾਬੇ। ਉਹ ਚੜ੍ਹਦੀ ਕਲਾ ਜਾਂ ਕੋਈ ਆਪਾਂ ਨੂੰ ਰੱਬ ਬਾਬੇ ਦੀ ਮਿਹਰ ਨਾਲ ਨਾ ਆਪਾਂ ਨੂੰ ਕੋਈ ਬਿਮਾਰੀ ਨਾ ਠਮਾਰੀ ਆ, ਹਜੇ ਤੱਕ ਤਾਂ ਚੜ੍ਹਦੀ ਕਲਾ ਚ ਆ। ਉਹ ਥੋੜਾ ਜਿਹਾ ਨਾ ਆਪਾਂ ਆਪਣੀ ਮੰਜ਼ਿਲ ਤੋਂ ਜਿਵੇਂ ਐ ਨਹੀਂ ਹੁੰਦਾ ਵੀ ਬੰਦਾ ਥੋੜਾ ਜਿਹਾ ਡੀਮੋਟੀਵੇਟ ਹੋਣ ਲੱਗ ਜਾਂਦਾ ਨਾ, ਵੀ ਜਦੋਂ ਆਪਾਂ ਆਪਣਾ ਕਿਸੇ ਕੰਮ ਤੇ ਵੀ ਮਿਹਨਤ ਕਰ ਰਹੇ ਹਾਂ, ਉਹ ਇੱਕ ਟਾਈਮ ਇਹੋ ਜਿਹਾ ਆਉਂਦਾ ਨਾ ਜਦੋਂ ਬੰਦੇ ਦਾ ਮਿਹਨਤ ਦਾ ਮੁੱਲ ਪੈਂਦਾ, ਉਦੋਂ ਕਹਿੰਦੇ ਰੱਬ ਦਿਲ 'ਚ ਇੱਕ ਡਾਵਾਂ ਡੋਲ ਕਰ ਦਿੰਦਾ। ਉਹ ਦਿਲ 'ਚ ਯਾਰ ਆਪਾਂ ਝੂਠ ਨਹੀਂ ਬੋਲਦੇ ਹਨਾ, ਆਪਣਾ ਕਿਹੜਾ ਕਿਸੇ ਨਾਲ ਲੁਕੋ, ਆਪਣਾ ਯਾਰ ਸਾਰੀ ਪਰਿਵਾਰ ਹਨਾ। ਆਪਣਾ ਜਦੋਂ ਪਿਛਲੀ ਗੱਲ ਚੈਨਲ ਮੋਨੋਟਾਈਜ਼ ਦੀ ਗਿਆ ਸੀ, ਗੌਰ ਨਹੀਂ ਕਰੀ ਅਸੀਂ, ਫਿਰੀ ਗਏ ਆਪਣੇ ਲਈ ਪਹਿਲਾਂ ਵਾਲੀ ਆਲਟੋ ਦੀ ਜਿਹੜੀ, ਤੇ ਉਦੋਂ ਚੱਲ ਗੌਰ ਨਹੀਂ ਕਰੀ, ਕਿਉਂ ਉਦੋਂ ਰੱਬ ਨੇ ਦੇਣੀ ਨਹੀਂ ਤੀ ਆਪਾਂ ਨੂੰ, ਕਿ ਨਹੀਂ ਝੁੱਡੂ? ਉਦੋਂ ਸਾਡੇ ਹਿੱਸੇ 'ਚ ਲਿਖਿਆ ਨਹੀਂ ਹੋਇਆ ਤੀ ਉਹ, ਪਰ ਹੋਣਾ ਜ਼ਰੂਰ ਤੀ, ਪਰ ਸਾਡੇ ਹਿੱਸੇ 'ਚ ਲਿਖਿਆ ਨਹੀਂ ਹੋਇਆ ਤੀ। ਠੀਕ ਆ, ਉਹ ਲੰਘ ਗਿਆ ਟਾਈਮ। ਹੁਣ ਦੀ ਗੱਲ ਲਾ ਲਓ, ਕਿਉਂ ਹੁਣ ਆਪਣਾ ਕੰਮ ਯਾਰ ਬਾਬੇ ਉਹ ਤੁਹਾਡੀ ਮਿਹਰ ਨਾਲ 215 ਵੀਡੀਓ ਪਲੱਸ ਹੋ ਰਹੀਆਂ ਨੇ, 215 ਤੋਂ ਹਨਾ, ਪੈਂਦੀਆਂ ਰਹਿਣਗੀਆਂ, ਸ਼ਾਰਟ ਵੀਡੀਓ ਪੈਂਦੀਆਂ ਰਹਿਣਗੀਆਂ, ਸਭ ਚੱਲੂਗਾ। ਤੇ ਪਰ ਐ ਆ ਵੀ ਇਹ ਟਾਈਮ ਤੇ ਆ ਕੇ ਨਾ ਬੰਦੇ ਨੂੰ ਐ ਹੁੰਦਾ ਯਾਰ ਮੈਂ ਇੰਨੀ ਮਿਹਨਤ ਕਰ ਰਿਹਾ ਯਾਰ, ਹਜੇ ਵੀ ਨਹੀਂ ਮੁੱਲ ਪੈ ਰਿਹਾ। ਇਹ ਟਾਈਮ ਤੇ ਜੇ ਤਾਂ ਬੰਦਾ ਘਬਰਾ ਜੇ, ਮਤਲਬ ਜੇ ਤਾਂ ਬੰਦਾ ਛੱਡ ਜੇ ਨਾ, ਤਾਂ ਤਾਂ ਦੇਖੋ ਖਤਮ ਆ, ਫਿਰ ਤਾਂ ਛੱਡ ਕੇ ਮਿਹਨਤ ਨਹੀਂ ਕਰ ਰਹੇ, ਫਿਰ ਤਾਂ ਮੁੱਲ ਨਹੀਂ। ਪਰ ਜੇ ਟਾਈਮ ਤੇ ਬੰਦਾ ਟਿਕਿਆ ਰਹੇ ਤਾਂ ਬੰਦਾ ਆਖਰ ਨੂੰ ਕਦੇ ਤਾਂ ਮਿਲੇ, ਕਦੇ ਤਾਂ ਬਾਬੇ ਉਹ ਜਿਵੇਂ ਚੜਾਈਆਂ 'ਚ ਮਿਲਾਂਗੇ। ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਸਾਲਾ ਕੁੜੀ ਦੀ ਟੈਨਸ਼ਨ ਨਹੀਂ, ਕਾਸੇ ਦੀ ਟੈਨਸ਼ਨ ਨਹੀਂ, ਛੜੇ ਬੰਦੇ ਆ, ਕੋਈ ਚੱਕਰ ਨਹੀਂ। ਵਿਆਹ ਕਰਾਉਣਾ ਮਰਜ਼ੀ ਨਾਲ ਕਰਾ ਲੈ, ਕੋਈ ਚੱਕਰ ਨਹੀਂ ਹੈਗਾ ਯਾਰ, ਉੱਜੜਦੇ ਉੱਜੜ ਜਾ, ਕੋਈ ਚੱਕਰ ਵਾਲੀ ਗੱਲ ਨਹੀਂ। ਕਿ ਨਹੀਂ ਝੁੱਡੂ? ਵਿਆਹ ਕਰਾਉਣਾ ਮਰਜ਼ੀ ਨਾਲ ਕਰਾਉਣਾ ਯਾਰ, ਸਿੱਧੇ ਬੋਲਦੇ, ਸਾਨੂੰ ਡਰ ਪਿਆ ਕਿਸੇ ਦਾ, ਠੀਕ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਨਜ਼ਾਰੇ ਲਓ ਆਪਦੇ। ਮੈਂ ਬਹੁਤ ਟਾਈਮ ਬਾਅਦ, ਟੈਨਸ਼ਨ ਤੋਂ ਬਾਅਦ, ਮੈਂ ਸਹੀ ਗੱਲ ਦੱਸ ਰਿਹਾ ਬਾਬੇ, ਅੱਜ ਜੇ ਮੈਂ ਬੋਲ ਰਿਹਾ ਨਾ, ਬਸ ਇੱਕ ਐਂ ਨਾਲ ਵੀ ਊਈਂ ਅੱਜ ਖੁਸ਼ੀ ਆ ਸਾਨੂੰ ਥੋੜੀ ਜੀ, ਤਾਂ ਬੋਲ ਰਿਹਾ। ਮੈਨੂੰ ਬਾਬੇ ਇੰਨੀ ਕੁ ਟੈਨਸ਼ਨ ਤੀ ਨਾ ਜਿੰਨੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੇਰਾ ਦਿਮਾਗ ਹੱਲਣ ਵਾਲਾ ਹੋ ਰਿਹਾ ਸੀ। ਮੈਂ ਕੱਲ ਵਿਆਹ 'ਚ ਗਿਆ ਹੋਇਆ ਸੀ, ਚਲੋ ਝੁੱਡੂ ਨੂੰ ਝੁੱਡੂ ਘਰੇ ਸੀਗਾ, ਰਿਸ਼ਤੇਦਾਰੀ 'ਚ ਵਿਆਹ ਤੀ, ਇਹਨਾਂ ਕੱਟ ਨਹੀਂ ਸੀ ਹਨਾ। ਤੇ ਮਤਲਬ ਮੈਨੂੰ ਉੱਥੇ ਵੀ ਇੰਨਾ ਖੁੱਲ ਕੇ ਜੇ ਹਨਾ ਵੀ ਲੱਗਿਆ ਨਹੀਂ ਵੀ ਯਾਰ ਨਹੀਂ ਜੀ ਨਹੀਂ ਲੱਗਿਆ। ਉਹ ਦਿਮਾਗ ਤੇ ਜੋ ਟੈਨਸ਼ਨ ਆਉਣ ਫਿਰ ਆਉਂਦਾ ਨਹੀਂ। ਲਓ ਜੀ ਬਾਬਿਓ, ਹੁਣ ਆਪਾਂ ਜਾ ਰਹੇ ਹਾਂ ਮਹਿਲਾਂ। ਆਪਣਾ ਫੋਨ ਪਿਆ ਆ। ਸੱਚ ਬਾਬਿਓ, ਆਪਾਂ ਨੇ ਆਹ ਫੋਨ ਲੈ ਲਿਆ ਸੀ ਆਈਫੋਨ 13, ਇਹ ਆਪਣੇ ਭਰਾ ਨੇ ਲੈਤਾ ਸੀਗਾ, ਇਹਨੇ ਹੁਣ ਵੱਡਾ ਲੈ ਲਿਆ ਬਈ, ਆਪਾਂ ਗਰੀਬ ਬੰਦੇ, ਛੋਟਾ ਆਪਣੇ ਲਵੇ। ਤੇ ਆ ਜਾਂਦੀ ਆ ਰਾਣੀ ਬੁੜਕਦੀ ਰੋਡਾਂ ਤੇ, ਇਹ ਦੇਖ ਲਓ ਬਾਬੇ, ਉਹ ਜਾਂਦੀ ਆ ਬੁੜਕਦੀ। ਹੁਣ ਗਾਂ ਲੁੱਕ ਤਾਂ ਸੋਨੇ ਦੇਖੀ ਆ, ਬਾਕੀ ਆ ਆਪਣਾ ਬਾਜ ਟੰਗਿਆ ਹੋਇਆ। ਤੇ ਆਪਾਂ ਮਹਿਲਾਂ ਪੁੱਲੇ ਪਹੁੰਚ ਗਏ। ਪੁੱਲੇ ਪਹੁੰਚਣ ਦਾ ਵੀ ਸਾਲਾ ਖਤਰਾ ਹੁੰਦਾ ਆ, ਜਿਹੜੀਆਂ ਜਾਲੀਆਂ ਲਾਈਆਂ ਹੋਈਆਂ ਨੇ, ਕਦੇ ਕਦੇ ਐ ਹੁੰਦਾ ਵੀ ਪੁਲਿਸ ਨਾ ਘੇਰ ਲੈ, ਪੁਲਿਸ ਫਿਰ ਘਰੇ ਫੋਨ ਕਰਨਾ ਪਊ, ਘਰ ਦੇ ਜਲੂਸ ਕੱਢਣਗੇ। ਉਹ ਗੱਲਾਂ ਦਾ ਕੋਈ ਤੰਤ ਨਹੀਂ, ਤੰਤ ਨਹੀਂ। ਹੁਣ ਕਈ ਬੰਦੇ ਕਹਿਣਗੇ ਮਾਲ ਚੰਗਾ ਮਿਲਿਆ ਅੱਜ ਤਾਂ ਬੋਲਦਾ। ਮਾਲ ਨਹੀਂ ਵੀਰੇ, ਇਹਦਾ ਸਰੀਰ ਅੱਜ ਜਦੋਂ ਬੰਦਾ ਨਾ ਟੈਨਸ਼ਨ ਚੋਂ ਫਰੀ ਹੁੰਦਾ ਨਾ, ਉਹਨੂੰ ਸਾਲਾ ਮਾਲ ਮੂਲ ਦੀ ਲੋੜ ਹੀ ਨਹੀਂ ਹੁੰਦਾ, ਇੰਨਾ ਕੁ ਖੁਸ਼ ਹੁੰਦਾ ਜਿੰਨਾ ਕਹਿ ਦੇ। ਠੀਕ ਆ, ਅੱਜ ਮੈਂ ਟੈਨਸ਼ਨ ਥੋੜਾ ਜਿਹਾ ਫਰੀ ਹੋਇਆ, ਬਾਹਰੇ ਨਿਕਲਿਆ, ਮੈਂ ਯਾਰ ਕੁਛ ਨਹੀਂ ਹੁੰਦਾ, ਸਭ ਚੱਲਦਾ ਰਹਿੰਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਅੱਜ ਨਹੀਂ ਕੱਲ ਨੂੰ ਬਣ ਜਾਂਗੇ। ਪਰ ਐਂ ਆ ਵੀ ਜਿਹੜੇ ਬੰਦੇ ਕਹਿਣਗੇ ਵੀ ਹਾਂ ਬਈ ਮਾਲ ਖਾਦਾ, ਐਂ ਖਾਦਾ, ਨਹੀਂ ਬਾਬੇ ਕੁਛ ਨਹੀਂ ਖਾਦਾ, ਰੱਬ ਦੀ ਮਿਹਰ ਨਾਲ ਹਜੇ ਤੱਕ ਐਂ ਬੋਲ ਰਿਹਾ। ਜਦੋਂ ਮਾਲ ਖਾਦਾ ਉਦੋਂ ਤੁਹਾਨੂੰ ਦੱਸ ਵੀ ਦੇਵਾਂਗੇ ਕਿ ਨਹੀਂ, ਜਦੋਂ ਮਾਲ ਖਾਦਾ ਹੈ। ਹਜੇ ਤੱਕ ਤਾਂ ਐਂ ਚੱਲ ਰਹੇ ਆ, ਬਾਬਾ ਸੁੱਖ ਰੱਖੇ, ਗਾਂ ਚੜ੍ਹਦੀ ਕਲਾ ਰਹੇ, ਚੱਲੀ ਜਾਈਏ। ਲਓ ਜੀ ਬਾਬੇ, ਉਹ ਮਹਿਲਾਂ ਵਾਲੇ ਪੁੱਲ ਲਵੇ ਪਹੁੰਚ ਗਏ ਆਪਾਂ। ਤੇ ਆ ਹਰਮਨਪ੍ਰੀਤ ਮੇਰਾ ਭਰਾ ਗੁੱਸਾ ਕਰ ਗਿਆ, ਕਹਿੰਦਾ ਐ ਨਹੀਂ ਕਹਿੰਦਾ, ਲੋਕ ਸਮਝ ਜਾਂਦੇ ਨੇ ਵੀ ਖਾਦਾ ਹੋਇਆ। ਕੁਮਾ ਕੋਈ ਚੱਕਰ ਨਹੀਂ, ਇਹਦਾ ਆਪਾਂ ਨੂੰ ਕੋਈ ਚੱਕਰ ਨਹੀਂ। ਝੂਠ ਗੁੱਸਾ ਨਾ ਕਰ, ਇਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈ ਯਾਰ। ਜਿਹਨੇ ਸਮਝਣਾ ਗਲਤ ਉਹ ਤਾਂ ਆਪਾਂ ਨੂੰ ਗਲਤ ਹੀ ਸਮਝੂ, ਉਹ ਤਾਂ ਸਹੀ ਸਮਝਣ ਨਹੀਂ ਲੱਗ ਰਿਹਾ, ਠੀਕ ਆ। ਜਿਹਨੇ ਆਪਾਂ ਨੂੰ ਸਹੀ ਸਮਝਣਾ ਉਹ ਆਪਾਂ ਨੂੰ ਸਮਝੂਗਾ ਹੀ ਸਹੀ, ਠੀਕ ਆ। ਦੁਨੀਆ ਸਾਲੀ ਜਿਹੜੇ, ਤੈਨੂੰ ਇੱਕ ਗੱਲ ਹੋਰ ਦੱਸਾਂ, ਆਪਾਂ ਨੂੰ ਪਤਾ ਕਿਹੜੇ ਬੰਦੇ ਜੱਜ ਕਰਨਗੇ? ਜਿਹੜੇ ਸਾਲੇ ਦਾਰੂ ਪੀ ਪੀ ਨਾਲੀ ਚ ਲਿਬੜਨਗੇ, ਠੀਕ ਆ। ਉਹ ਬੰਦੇ ਆਪਾਂ ਨੂੰ ਕਹਿਣਗੇ ਖਾਦਾ, ਜਿਹੜੇ ਬੰਦੇ ਸਹੀ ਨੇ ਯਾਰ ਉਹ ਨਹੀਂ ਖਾਂਦੇ, ਉਹ ਨਹੀਂ ਕਹਿੰਦੇ, ਠੀਕ ਆ। ਬਾਕੀ ਯਾਰ ਫੇਰਾ ਤੋਰਾ ਸਭ ਦਾ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਸ਼ੌਂਕ ਆਪਣਾ ਫੇਰੇ ਤੋਰੇ ਦਾ ਕਿ ਨਹੀਂ। ਆ ਗਏ ਆਪਾਂ ਬਾਬੇ ਮਹਿਲਾਂ ਪਹੁੰਚ ਗਏ, ਜੱਗੇ ਡਾਊਨ ਹੋਰਾਂ ਨੂੰ ਮਿਲਦੇ ਆ। ਤੇ ਆ ਬਰੀਜਾ ਖੜੀ ਆ, ਬਰਜ਼ਾ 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 ਬਰਜ਼ਾ।
ਰੈਪਡ ਪੁਲਿਸ ਖੜੀ ਹੋਵੇ।
ਹੈਂ?
ਰੇਡ ਪਈ ਹੋਈ, ਰੇਡ ਹੋਊਗੀ ਜਾਂ ਪਈ ਆ।
ਸੌਂ ਖਾ। ਲਓ ਜੀ ਬਾਬਿਓ, ਰੈੱਡ ਟੇਪ ਵਾਲਿਆਂ ਦੇ ਆਪਾਂ ਬੂਟ ਦੇਖ ਕੇ ਆਏ, ਜਾਣ ਵੇਲੇ ਲੈ ਕੇ ਜਾਵਾਂਗੇ। ਬੂਟ ਘੈਂਟ ਨੇ, ਪਰ ਆ ਕਿੰਨੇ ਦੇ ਤੀ? 8000 ਦੇ। ਆਫ ਕਰਕੇ 8000 ਚੋਂ ਕਹਿੰਦਾ 2600 ਦੇ, ਫਿਰ ਵੀ 2640 ਦੇ ਰਹਿ ਗਏ। ਦੇਖ ਲੈ ਝੁੱਡੂ, 2640।
ਇਹਦਾ ਇਹਨਾਂ ਦੀ ਆਦਤ ਹੈ, ਇੰਨੇ ਦਾ ਹੁੰਦੀ।
2640 ਦੇ ਬੂਟ ਨੇ ਬਾਬੇ ਉਹ। ਐਤਕੀ ਬ੍ਰਾਂਡ ਪਾ, ਬ੍ਰਾਂਡ ਉਹਦਾ ਵੀ ਬ੍ਰਾਂਡ ਪਾਇਆ ਬਾਬੇ ਆਪਣੇ, ਕੋਈ ਚੱਕਰ ਵਾਲੀ ਗੱਲ ਨਹੀਂ, ਚੈੱਕ ਕਰ ਲਿਓ।
ਇੰਨਾ
ਓਰੀਜਨਲ ਹੈ ਸ਼ਰਟ, ਮਾੜੀ ਚੀਜ਼ ਨਾ ਪਾਈ ਆ ਨਾ ਪਾਉਣੀ ਹੈ। ਬਾਕੀ ਬਾਬਾ ਦਿੰਦਾ, ਉਹੀ ਗੱਲ ਹੈ, ਬਾਬਾ ਦਿੰਦਾ ਸੀ ਉਡਾਈ ਜਾਂਦੇ ਆ। ਦੇਖ ਲਓ ਹੁਣ ਸੰਗਰੂਰ, ਹੁਣ ਤੁਹਾਨੂੰ ਗਾਂ ਦਿਖਾਉਣਾ ਕਿੱਧਰ ਜਾਂਦੇ ਆ। ਲੈ ਬਾਬੇ, ਪੈਸੇ ਜਮ੍ਹਾਂ ਕਰਾ ਦਈਏ ATM 'ਚ। ਨਹੀਂ ਝੱਡਾ ਝੱਡ ਪ੍ਰੀਤ, ਬੰਦੇ ਖੜੇ ਨੇ ਜੋ ਓਏ। ਝੱਡ ਪ੍ਰੀਤ, ਬੰਦੇ ਖੜੇ ਨੇ ਜੀ ਐਕਸਿਸ ਬੈਂਕ ਤੇਰੇ ਸੰਗਰੂਰ ਦੀ। ਆਹ ਆਹ ਬਾਬੇ, ਬੰਦਾ ਪੂਰਾ ਫਿੱਟ ਹੈ, ਸੈੱਟ ਹੈ ਪੂਰਾ। ਲਓ ਜੀ ਭਰਾ, ਹੁਣ ਹੈਲੋ ਫੂਡ ਵਾਲਿਆਂ ਦੇ ਆਇਆ ਖਾਣ। ਸੂਟੂ ਆਰਡਰ ਦੇ ਰਿਹਾ ਹੈਲੋ ਫੂਡ ਵਾਲਿਆਂ ਦੇ। ਛੱਡੋ ਪ੍ਰੀਤ, ਹੈਲੋ ਫੂਡ ਸੰਗਰੂਰ ਬਾਈ, ਟਾਈਮ ਲੱਗ ਗਿਆ ਜ਼ਿਆਦੇ। ਆਰਡਰ ਦੇ ਰਿਹਾ ਜੋਬਰ।
ਇਹ ਤਾਂ 600 ਰੁਪਏ।
ਆ ਲਓ ਜੀ ਬਾਬਿਓ ਪੀਜੇ, ਇੱਧਰ ਕੌਫੀਆਂ ਤਿੰਨ। ਚੋਬਰ ਕਹਿੰਦੇ ਖੁੱਲਾ ਖਰਚਾ ਕਰਦੇ ਨੇ, ਕਹਿੰਦੇ ਮਾਇਆ ਕਿੱਥੋਂ ਆਉਂਦੀ ਆ ਸਾਨੂੰ ਆਪ ਨੂੰ ਵੀ ਨਹੀਂ ਪਤਾ ਬਾਬਿਓ, ਕਿ ਨਹੀਂ ਝੁੱਡੂ? ਪਤਾ ਨਹੀਂ, ਰੱਬ ਦੇਈ ਜਾਂਦਾ।
ਦੇਣ ਵਾਲਾ ਰੱਬ ਆ।
ਚੱਕੋ ਦੋ ਪੀਜੇ ਲਾਰਜ, ਉਹ ਵੀ ਸਮਾਲ ਵੀ ਨਹੀਂ। ਇੱਧਰ ਤਿੰਨ ਕੌਫੀਆਂ। ਆ ਕਿਹੜੀ ਮਾਰਕੀਟ ਹੈ ਝੁੱਡੂ, ਭੁੱਲ ਗਿਆ ਮੈਂ। ਕੋਲਾ ਪਾਰਕ, ਕੋਲਾ ਪਾਰਕ 'ਚ ਫਿਰਦੇ ਆ।
ਕੋਲਾ ਪਾਰਕ।
ਉਹ ਪੀਜੇ ਖਾਣ ਦਾ ਮੂਡ ਹੋ ਗਿਆ ਚੋਬਰ ਦਾ, ਮੈਂ ਚੱਕੋ ਫਿਰ। ਐਸ ਦੀ ਜ਼ਿੰਦਗੀ ਜਿਉਣੀ ਆ, ਕੋਈ ਚੱਕਰ ਨਹੀਂ। ਲੋਕਾਂ ਕੋਲੇ ਟੈਨਸ਼ਨਾਂ ਨੇ, ਸਾਡੇ ਕੋਲੇ ਕੋਈ ਟੈਨਸ਼ਨ ਨਹੀਂ। ਮਰਦੀ ਮਰ ਜਾ, ਨੰਗ ਦੇ ਨੰਗ ਹੋ ਜਾਂਗੇ, ਪਰ ਸਾਲੀਆਂ ਇਹ ਚੀਜ਼ਾਂ ਨਹੀਂ ਛੱਡਣੀਆਂ ਕਿ ਨਹੀਂ? ਨੰਗ ਹੋ ਕੇ ਘਰੇ ਬਹਿ ਜਾਂਗੇ ਹੈਂ, ਵੀ ਨੰਗ ਹੋ ਕੇ ਘਰੇ ਬਹਿ ਜਾਂਗੇ। ਚੱਕੋ ਬਾਬਿਓ, ਆ ਜਾਂਦੇ ਨੇ ਪੀਜੇ ਕੌਫੀਆਂ। ਮੁੰਡਾ ਸਰਾ ਕਰਾਉਂਦਾ ਕਹਿੰਦੇ। ਰਾਣੀ ਖੜੀ ਆ ਉਧਰ ਆਪਣੀ। ਇਦੋਂ ਬਾਅਦ ਚ ਤੁਹਾਨੂੰ ਸ਼ਾਇਦ ਸਰਪ੍ਰਾਈਜ਼ ਵੀ ਮਿਲ ਜੇ, ਦਿਖਾਉਣੇ ਆ ਉਹ ਵੀ ਬਲੌਗ 'ਚ। ਕਰੋ ਜੀ ਚੈੱਕ ਬਾਬੇ, ਉਹ ਖੜੀ ਆ ਰਾਣੀ ਆਪਣੀ। ਰਾਣੀ ਪਾਉਂਦੀ ਆ ਕਿੱਦਾਂ ਖੜੀ ਪਾਉਂਦੀ ਐ। ਜਾਲੀਆਂ ਕਾਲੀਆਂ ਨੇ ਚੋਟੀ ਦੀਆਂ, ਲਾਏ ਦੇਖ ਲਓ ਲਾਏ।
ਲਓ ਜੀ ਬਾਬੇ, ਬਲੌਗ ਦੀ ਕਰਦੇ ਹਾਂ ਆਪਾਂ ਐਂਡਿੰਗ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਦੇਖਿਆ, ਜਿਹੜੇ ਸਪੋਰਟ ਕਰ ਰਹੇ ਨੇ ਮੇਰੇ ਭਰਾ, ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ। ਤੇ ਵੈਸੇ ਤਾਂ ਜਾਣ ਦੀ ਸਲਾਹ ਤੀ, ਉਹ ਆਪਣੀਆਂ ਦੋਏ ਗੱਡੀਆਂ ਜਾ ਚੁੱਕੀਆਂ ਨੇ ਕਿ ਇੱਕ ਮੁੰਡਾ ਲੈ ਗਿਆ, ਉਹਨੇ ਭੋਗ ਤੇ ਜਾਣਾ ਅੱਜ, ਭੋਗ ਜੇ ਖਾਸੇ ਨੇ ਜੇ ਮਰਗ ਤਾਂ ਪਤਾ ਨਹੀਂ ਕਿਵੇਂ ਬਹੁਤ ਹੋਈ ਜਾਂਦੀਆਂ ਨੇ। ਆਪਾਂ ਕਹਿੰਦੇ ਸਭ ਦੇ ਚੜ੍ਹਦੀ ਕਲਾ 'ਚ ਰਹਿਣ ਪਰਿਵਾਰ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ ਬਾਬਿਓ।